Punjab ਦੇ ਲੁਧਿਆਣਾ ਜ਼ਿਲ੍ਹੇ ਵਿੱਚ ਬੱਸ ਸਟੈਂਡ ਦੇ ਬਾਹਰ ਇੱਕ ਔਰਤ ਨੂੰ ਚਿੱਟੇ ਦੀ ਲਪੇਟ ਵਿੱਚ ਲੈਂਦਿਆਂ ਦੇਖਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੇ ਇਲਾਕਾ ਪੁਲਿਸ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਦਿੱਤਾ ਹੈ। ਵੀਡੀਓ 'ਚ ਔਰਤ ਦੱਸਦੀ ਹੈ ਕਿ ਉਹ ਬੱਸ ਸਟੈਂਡ ਤੇ ਦੇਹ ਵਪਾਰ ਕਰਦੀ ਹੈ, ਲੁਧਿਆਣਾ 'ਚ ਰਹਿੰਦੀ ਹੈ ਤੇ ਉਸਦੇ ਤਿੰਨ ਬੱਚੇ ਹਨ। ਔਰਤ ਨੇ ਦੱਸਿਆ ਕਿ ਨੌਜਵਾਨਾਂ ਨੇ ਉਸ ਨੂੰ ਚਿੱਟਿਆਂ ਦੀ ਦਲਦਲ 'ਚ ਧੱਕਾ ਦੇ ਦਿੱਤਾ। ਹੁਣ ਉਸ ਦੀ ਹਾਲਤ ਇਹ ਬਣ ਗਈ ਹੈ ਕਿ ਉਸ ਨੂੰ ਨਸ਼ਾ ਖਰੀਦਣ ਲਈ ਆਪਣਾ ਸਰੀਰ ਵੇਚਣਾ ਪੈ ਰਿਹਾ ਹੈ। ਵੀਡੀਓ 'ਚ ਔਰਤ ਸਰਕਾਰ ਨੂੰ ਬੇਨਤੀ ਕਰਦੀ ਹੈ ਕਿ ਉਸ ਨੂੰ ਨਸ਼ੇ ਤੋਂ ਬਚਾਇਆ ਜਾਵੇ ਤਾਂ ਜੋ ਉਹ ਆਪਣੇ ਪਰਿਵਾਰ ਸਮੇਤ ਵਧੀਆ ਜੀਵਨ ਬਤੀਤ ਕਰ ਸਕੇ। ਮਹਿਲਾ ਦਾ ਕਹਿਣਾ ਹੈ ਕਿ ਇੱਥੇ ਆਸ-ਪਾਸ ਦੇ ਇਲਾਕਿਆਂ 'ਚ ਨਸ਼ੇ ਆਸਾਨੀ ਨਾਲ ਮਿਲ ਜਾਂਦੇ ਹਨ। ਦੱਸ ਦਈਏ ਕਿ ਪਿਛਲੇ ਦਿਨੀ ਹੀ ਇਸ ਇਲਾਕੇ ਤੋਂ ਨਸ਼ੇ ਖਰੀਦਣ ਤੇ ਨਸ਼ੇ 'ਚ ਧੁੱਤ ਹੋਣ ਦੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ, ਜਿਸ 'ਚ ਨੌਜਵਾਨ ਸ਼ਰੇਆਮ ਨਸ਼ੇ ਦਾ ਸੇਵਨ ਕਰਦੇ ਹੋਏ ਦੇਖੇ ਗਏ ਸਨ। ਇਸ ਬਾਰੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਬੱਸ ਸਟੈਂਡ ਦੇ ਬਾਹਰ ਨਸ਼ਾ ਵੇਚਣ ਵਾਲਿਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਨਸ਼ੇ ਦੀ ਦਲਦਲ ਵਿੱਚ ਫਸੀਆਂ ਲੜਕੀਆਂ ਦਾ ਇਲਾਜ ਕਰਵਾਇਆ ਜਾਵੇਗਾ। ਇਲਾਕਾ ਪੁਲਿਸ ਨੂੰ ਵੀ ਸਖਤ ਕਾਰਵਾਈ ਕਰਨ ਲਈ ਕਿਹਾ ਜਾਵੇਗਾ। ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਮੈਂ ਤੇਰਾ ਬਚਾ ਦਾਂਗੇ ਤੈਨੂੰ ਅਸੀਂ।
ਚਿੱਟਾ ਲਾਨੀ ਆ ਪਰ ਲਾਇਆ ਨਹੀਂ।
ਕਿੰਨੀ ਟ੍ਰਿਪ ਲਾਈ ਸੀ?
ਪੁਆਇੰਟ।
ਹੈ? ਦੋ ਪੁਆਇੰਟ। ਤੇ ਉਸ ਤੋਂ ਬਾਅਦ ਹੋਸ਼ ਨਹੀਂ ਰਹੀ ਤੈਨੂੰ? ਤੇ ਹੁਣ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੀ ਹੈ?
ਮੈਨੂੰ ਬਚਾ ਲਓ।
ਹੈ?
ਬਚਾ ਲਓ ਸਰਕਾਰ ਨੂੰ। ਨਹੀਂ।
ਜੇ ਤੈਨੂੰ ਬਚਾ ਲੈਂਦੀ ਹੈ ਸਰਕਾਰ, ਬਚਾਉਂਦੀ ਹੈ, ਦੁਬਾਰਾ ਨਸ਼ਾ ਕਰੇਂਗੀ?
ਨਹੀਂ।
ਹੈਂ? ਬੱਚੇ ਕਿੰਨੇ ਆ ਪੁੱਤ?
ਤਿੰਨ ਬੱਚੇ ਮੇਰੇ।
ਲਾ ਕੰਨੀ ਹੱਥ ਵੀ ਮੈਂ ਨਸ਼ਾ ਨਹੀਂ ਕਰੂੰਗੀ ਜੇ ਸਰਕਾਰ ਤੈਨੂੰ ਬਚਾਊਗੀ ਤੇ।
ਨਹੀਂ ਕਰੂੰਗੀ ਨਸ਼ਾ।
ਹੈ? ਨਾ ਕਰੀ ਨਸ਼ਾ ਕੰਨ ਲਾ ਕੰਨੀ ਹੱਥ ਕਹ ਮੈਂ ਮੈਂ
ਕੰਨਾਂ ਨੂੰ ਹੱਥ ਮੇਰੇ ਤਾਂ ਆਪ ਲੱਗੇ ਆ।
ਹਾਂ, ਕਹ ਮੈਂ ਮੁੜ ਕੇ ਨਹੀਂ ਕਰਦੀ ਅੱਜ ਤੋਂ ਬਾਅਦ।
ਅੱਜ ਤੋਂ ਬਾਅਦ
ਆਪਣੀ ਜ਼ਿੰਦਗੀ ਗਵਾ ਲੇਂਗੀ ਤੂੰ।
ਜਾਏਗਾ ਔਰ ਜੇ ਕੋਈ ਨਸ਼ੇ ਨਸ਼ੇ ਜਿਹੜਾ ਨਸ਼ੇ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਦੇਖਾਂਗੇ ਕਿੱਥੇ ਉਹਨਾਂ ਦਾ ਕੀ ਇਲਾਜ ਕਰਾਉਣਾ, ਔਰ ਜਿਹੜੇ ਵੇਚਦੇ ਨੇ ਔਰ ਜਿਹੜੇ ਵਿਕਵਾਉਂਦੇ ਨੇ, ਇਹ ਬਿਲਕੁਲ ਨਹੀਂ ਬਖਸ਼ੇ ਜਾਣੇ। ਜਾਂ ਮੈਂ
Bureau report, S M Z news. Punjab ਦੇ ਲੁਧਿਆਣਾ ਜ਼ਿਲ੍ਹੇ ਵਿੱਚ ਬੱਸ ਸਟੈਂਡ ਦੇ ਬਾਹਰ ਇੱਕ ਔਰਤ ਨੂੰ ਚਿੱਟੇ ਦੀ ਲਪੇਟ ਵਿੱਚ ਲੈਂਦਿਆਂ ਦੇਖਿਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੇ ਇਲਾਕਾ ਪੁਲਿਸ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਦਿੱਤਾ ਹੈ। ਵੀਡੀਓ 'ਚ ਔਰਤ ਦੱਸਦੀ ਹੈ ਕਿ ਉਹ ਬੱਸ ਸਟੈਂਡ ਤੇ ਦੇਹ ਵਪਾਰ ਕਰਦੀ ਹੈ, ਲੁਧਿਆਣਾ 'ਚ ਰਹਿੰਦੀ ਹੈ ਤੇ ਉਸਦੇ ਤਿੰਨ ਬੱਚੇ ਹਨ। ਔਰਤ ਨੇ ਦੱਸਿਆ ਕਿ ਨੌਜਵਾਨਾਂ ਨੇ ਉਸ ਨੂੰ ਚਿੱਟਿਆਂ ਦੀ ਦਲਦਲ 'ਚ ਧੱਕਾ ਦੇ ਦਿੱਤਾ। ਹੁਣ ਉਸ ਦੀ ਹਾਲਤ ਇਹ ਬਣ ਗਈ ਹੈ ਕਿ ਉਸ ਨੂੰ ਨਸ਼ਾ ਖਰੀਦਣ ਲਈ ਆਪਣਾ ਸਰੀਰ ਵੇਚਣਾ ਪੈ ਰਿਹਾ ਹੈ। ਵੀਡੀਓ 'ਚ ਔਰਤ ਸਰਕਾਰ ਨੂੰ ਬੇਨਤੀ ਕਰਦੀ ਹੈ ਕਿ ਉਸ ਨੂੰ ਨਸ਼ੇ ਤੋਂ ਬਚਾਇਆ ਜਾਵੇ ਤਾਂ ਜੋ ਉਹ ਆਪਣੇ ਪਰਿਵਾਰ ਸਮੇਤ ਵਧੀਆ ਜੀਵਨ ਬਤੀਤ ਕਰ ਸਕੇ। ਮਹਿਲਾ ਦਾ ਕਹਿਣਾ ਹੈ ਕਿ ਇੱਥੇ ਆਸ-ਪਾਸ ਦੇ ਇਲਾਕਿਆਂ 'ਚ ਨਸ਼ੇ ਆਸਾਨੀ ਨਾਲ ਮਿਲ ਜਾਂਦੇ ਹਨ। ਦੱਸ ਦਈਏ ਕਿ ਪਿਛਲੇ ਦਿਨੀ ਹੀ ਇਸ ਇਲਾਕੇ ਤੋਂ ਨਸ਼ੇ ਖਰੀਦਣ ਤੇ ਨਸ਼ੇ 'ਚ ਧੁੱਤ ਹੋਣ ਦੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ, ਜਿਸ 'ਚ ਨੌਜਵਾਨ ਸ਼ਰੇਆਮ ਨਸ਼ੇ ਦਾ ਸੇਵਨ ਕਰਦੇ ਹੋਏ ਦੇਖੇ ਗਏ ਸਨ। ਇਸ ਬਾਰੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਬੱਸ ਸਟੈਂਡ ਦੇ ਬਾਹਰ ਨਸ਼ਾ ਵੇਚਣ ਵਾਲਿਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਨਸ਼ੇ ਦੀ ਦਲਦਲ ਵਿੱਚ ਫਸੀਆਂ ਲੜਕੀਆਂ ਦਾ ਇਲਾਜ ਕਰਵਾਇਆ ਜਾਵੇਗਾ। ਇਲਾਕਾ ਪੁਲਿਸ ਨੂੰ ਵੀ ਸਖਤ ਕਾਰਵਾਈ ਕਰਨ ਲਈ ਕਿਹਾ ਜਾਵੇਗਾ। ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਮੈਂ ਤੇਰਾ ਬਚਾ ਦਾਂਗੇ ਤੈਨੂੰ ਅਸੀਂ।
ਚਿੱਟਾ ਲਾਨੀ ਆ ਪਰ ਲਾਇਆ ਨਹੀਂ।
ਕਿੰਨੀ ਟ੍ਰਿਪ ਲਾਈ ਸੀ?
ਪੁਆਇੰਟ।
ਹੈ? ਦੋ ਪੁਆਇੰਟ। ਤੇ ਉਸ ਤੋਂ ਬਾਅਦ ਹੋਸ਼ ਨਹੀਂ ਰਹੀ ਤੈਨੂੰ? ਤੇ ਹੁਣ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੀ ਹੈ?
ਮੈਨੂੰ ਬਚਾ ਲਓ।
ਹੈ?
ਬਚਾ ਲਓ ਸਰਕਾਰ ਨੂੰ।
ਜੇ ਤੈਨੂੰ ਬਚਾ ਲੈਂਦੀ ਹੈ ਸਰਕਾਰ, ਬਚਾਉਂਦੀ ਹੈ, ਦੁਬਾਰਾ ਨਸ਼ਾ ਕਰੇਂਗੀ?
ਨਹੀਂ।
ਹੈਂ? ਬੱਚੇ ਕਿੰਨੇ ਆ ਪੁੱਤ?
ਤਿੰਨ ਬੱਚੇ ਮੇਰੇ।
ਲਾ ਕੰਨੀ ਹੱਥ ਵੀ ਮੈਂ ਨਸ਼ਾ ਨਹੀਂ ਕਰੂੰਗੀ ਜੇ ਸਰਕਾਰ ਤੈਨੂੰ ਬਚਾਊਗੀ ਤੇ।
ਨਹੀਂ ਕਰੂੰਗੀ ਨਸ਼ਾ।
ਹੈ? ਨਾ ਕਰੀ ਨਸ਼ਾ, ਕੰਨ ਲਾ ਕੰਨੀ ਹੱਥ ਕਿ ਮੈਂ ਮੈਂ
ਕੰਨਾਂ ਨੂੰ ਹੱਥ ਮੇਰੇ ਤਾਂ ਆਪ ਲੱਗੇ ਆ।
ਹਾਂ, ਕਿ ਮੈਂ ਮੁੜ ਕੇ ਨਹੀਂ ਕਰਦੀ ਅੱਜ ਤੋਂ ਬਾਅਦ।
ਅੱਜ ਤੋਂ ਬਾਅਦ।
ਆਪਣੀ ਜ਼ਿੰਦਗੀ ਗਵਾ ਲੇਂਗੀ ਤੂੰ।
ਜਾਏਗਾ ਔਰ ਜੇ ਕੋਈ ਨਸ਼ੇ ਨਸ਼ੇ ਜਿਹੜਾ ਨਸ਼ੇ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਦੇਖਾਂਗੇ ਕਿੱਥੇ ਉਹਨਾਂ ਦਾ ਕੀ ਇਲਾਜ ਕਰਾਉਣਾ, ਔਰ ਜਿਹੜੇ ਵੇਚਦੇ ਨੇ ਔਰ ਜਿਹੜੇ ਵਿਕਵਾਉਂਦੇ ਨੇ, ਇਹ ਬਿਲਕੁਲ ਨਹੀਂ ਬਖਸ਼ੇ ਜਾਣੇ। ਜਾਂ ਮੈਂ
Bureau report, S M Z News.